ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਾਂ ਦੋ ਚਾਰ ਮਿੰਟ ਗੱਲਬਾਤ ਕਰਨੀ ਆ ਬਈ ਅੱਜ ਜੋ ਸਿੱਖ ਸਮਾਜ ਨੂੰ ਮਿਸਲੀਡ ਤੇ ਮਿਸਗਾਈਡ ਕਿਵੇਂ ਕੀਤਾ ਜਾ ਰਿਹਾ ਸਾਡੇ ਕੱਲ ਪ੍ਰਚਾਰਕਾਂ ਵੱਲੋਂ। ਖੈਰ ਦੁਸ਼ਮਣ ਨੇ ਤਾਂ ਕੰਮ ਕਰਨਾ ਹੀ ਕਰਨਾ। ਇੱਕ ਮੈਂ ਗੱਲ ਸੋਚ ਰਿਹਾ, ਦਿਮਾਗ 'ਚ ਆਈ ਮੇਰੇ, ਕਿ ਸਾਨੂੰ ਇਹ ਕਿਸ ਨੇ ਹੱਕ ਦਿੱਤਾ ਕਿ ਦੂਸਰੇ ਦੇ ਧਰਮ ਦੀਆਂ ਚੰਗੀਆਂ ਗੱਲਾਂ ਨੂੰ ਅਸੀਂ ਤੋੜ ਮਰੋੜ ਕੇ ਗਲਤ ਤਰੀਕੇ ਨਾਲ ਆਪਣੇ ਧਰਮ ਦੇ ਸ਼ਹੀਦਾਂ ਦੇ ਨਾਲ ਕੰਪੇਅਰ ਕਰਕੇ ਪੇਸ਼ ਕਰੀਏ? ਕੀ ਇਸ ਤਰੀਕੇ ਨਾਲ ਧਰਮ ਦਾ ਪ੍ਰਚਾਰ ਜ਼ਿਆਦਾ ਹੁੰਦਾ? ਉਹ ਯਾਰੋ, ਇਹਦੇ ਨਾਲ ਤਾਂ ਨਫ਼ਰਤ ਹੋਰ ਪੈਦਾ ਹੋਵੇਗੀ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗੂਗਾ ਕਿ ਇਹ ਸਿੱਖ ਪ੍ਰਚਾਰਕ ਸਾਡੀ ਸਾਡੇ ਮਹਾਨ ਜਿਹੜੇ ਉਹ ਇਨਸਾਨ ਹੋਏ ਨੇ, ਗ੍ਰੇਟ ਪਰਸਨੈਲਿਟੀਜ਼ ਹੋਈਆਂ ਨੇ ਸਾਡੇ ਧਰਮ ਦੇ ਵਿੱਚ, ਉਹ ਇਹ ਤਾਂ ਉਹਨਾਂ ਦੀ ਖਿੱਲੀ ਉਡਾਉਂਦੇ ਆ। ਮੈਂ ਇੱਕ ਆਪ ਜੀ ਨਾਲ ਸਾਂਝੀ ਕਰਨ ਲੱਗਾ ਗੱਲਬਾਤ। ਬੜਾ ਇੱਕ ਸ਼ਾਨਦਾਰ ਆਪਣਾ ਪ੍ਰਚਾਰਕ ਵੀਰ ਆ, ਬਹੁਤ ਵਧੀਆ ਪ੍ਰਚਾਰਕ ਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸੱਜਣ ਨੇ ਬੜੇ ਹੀ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਗੱਲ ਨੂੰ ਪੇਸ਼ ਕੀਤਾ ਕਿ ਨਾ ਤੂੰ ਤਿੰਨਾਂ ਚੋਂ, ਨਾ ਤੂੰ ਤੇਰਾਂ ਚੋਂ, ਯਾਨੀ ਕਿ ਤਿੰਨ ਉਹਨੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਹੜੇ ਸ਼ਹੀਦ ਹੋਏ ਨੇ, ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ, ਤੇ ਤੇਰਾਂ ਨੂੰ ਉਹਨੇ ਨਾਲ ਕੰਪੇਅਰ ਕਰ ਦਿੱਤਾ ਕਿ ਜਿਹੜੇ ਯੀਸੂ ਮਸੀਹ ਦੇ ਚੇਲੇ ਸੀਗੇ, ਕਿ ਤੇਰਾਂ ਦੇ ਤੇਰਾਂ ਜਿਹੜੇ ਉਹ ਮੁੱਕਰ ਗਏ ਸੀਗੇ, ਉਹਨਾਂ ਨੇ ਗਦਾਰੀ ਕਰ ਦਿੱਤੀ ਸੀ। ਮੈਂ ਇਹਦੇ ਬਾਰੇ ਆਪ ਨਾਲ ਗੱਲ ਕਰਨੀ ਚਾਹੁੰਦਾ। ਵੀਰੋ, ਈਸਾਈਆਂ ਨੂੰ ਪੁੱਛ ਕੇ ਵੇਖ ਲਵੋ, ਕਿਤਾਬਾਂ ਪੜ੍ਹ ਕੇ ਵੇਖ ਲਵੋ, ਝੂਠੀਆਂ ਗੱਲਾਂ ਕਹਾਣੀਆਂ ਕੋਲੋਂ ਨਾ ਬਣਾਵੋ। ਯੀਸੂ ਮਸੀਹ ਦੇ ਨਾਲ ਜਿਹੜੇ ਬਾਰਾਂ ਚੇਲੇ ਸੀ, ਯਾਨੀ ਕਿ ਪਹਿਲੇ ਨੰਬਰ ਤੇ ਯੀਸੂ ਮਸੀਹ ਪਲੱਸ ਉਹਦੇ ਬਾਰਾਂ ਚੇਲੇ, ਟੋਟਲ ਹੋ ਗਏ ਤੇਰਾਂ। ਤੇਰਾਂ ਦੇ ਵਿੱਚੋਂ ਇੱਕ ਨੇ ਗਦਾਰੀ ਕੀਤੀ, ਪੈਸੇ ਲੈ ਕੇ, ਰਿਸ਼ਵਤ ਲੈ ਕੇ ਯੀਸੂ ਮਸੀਹ ਨੂੰ ਗ੍ਰਿਫਤਾਰ ਕਰਵਾ ਦਿੱਤਾ, ਉਹਨੂੰ ਸੂਲੀ ਤੇ ਚੜਵਾ ਦਿੱਤਾ। ਉਹ ਸੀਗਾ ਤੇਰ੍ਹਵਾਂ ਨੰਬਰ, ਤੇ ਈਸਾਈਆਂ ਨੇ ਤੇਰ੍ਹਵਾਂ ਨੰਬਰ ਮਨਹੂਸ ਕਰਾਰ ਦੇ ਦਿੱਤਾ। ਇਸੇ ਕਰਕੇ ਚੰਡੀਗੜ੍ਹ ਦਾ ਨਿਰਮਾਤਾ ਜਿਵੇਂ ਕਿ ਈਸਾਈ ਸੀ, ਉਹਨੇ ਤੇਰਾਂ ਸੈਕਟਰ ਨਹੀਂ ਬਣਾਇਆ। ਤੇ ਆਮ ਵੀ ਅਸੀਂ ਦੇਖਦੇ ਗੋਰੇ ਜਿਹੜੇ ਤੇਰਾਂ ਨੰਬਰ ਨੂੰ ਅਨਲੱਕੀ ਸਮਝਦੇ ਆ, ਉਹ ਇਹ ਨੰਬਰ ਨੂੰ ਵਧੀਆ ਨਹੀਂ ਸਮਝਦੇ। ਤੇ ਬਾਕੀ ਜਿਹੜੇ ਚੇਲੇ ਸੀਗੇ ਯੀਸੂ ਮਸੀਹ ਦੇ ਗਿਆਰਾਂ, ਉਹਨਾਂ ਨੇ ਇੰਨਾ ਧਰਮ ਦਾ ਪ੍ਰਚਾਰ ਕੀਤਾ, ਯੀਸੂ ਮਸੀਹ ਦੇ ਹੱਕ ਸੱਚ ਦਾ ਪ੍ਰਚਾਰ, ਉਹਨਾਂ ਨੇ ਇੱਕ ਵਾਰੀ ਹਨੇਰੀ ਲਿਆ ਦਿੱਤੀ, ਦੁਸ਼ਮਣ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਹੁਣ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਸਾਡੇ ਪ੍ਰਚਾਰਕ ਇਹ ਗਲਤ ਪ੍ਰਚਾਰ ਕਿਉਂ ਕਰਦੇ ਆ। ਦੂਸਰੇ ਦੇ ਪ੍ਰਚਾਰਕ ਜਿਹੜੇ ਉਹਨਾਂ ਦੇ ਮਹਾਨ ਯੋਧੇ ਹੋਏ ਨੇ, ਜਿਹੜੇ ਬਾਰਾਂ ਯੋਧੇ ਹੋਏ ਆ ਈਸਾਈ ਧਰਮ ਦੇ ਵਿੱਚ, ਯੀਸੂ ਮਸੀਹ ਨੂੰ ਉਹਨੇ ਸੂਲੀ ਤੇ ਚੜ੍ਹਾਤਾ, ਜਿਹਨੂੰ ਜਿਹਨੇ ਚੜਵਾਇਆ ਸੀਗਾ, ਜਿਹਨੇ ਗਦਾਰੀ ਕੀਤੀ, ਉਹ ਵੀ ਸੁਸਾਈਡ ਕਰ ਗਿਆ। ਉਹ ਕਹਿੰਦਾ ਵੀ ਮੈਂ ਬੜਾ ਗਲਤ ਕੰਮ ਕੀਤਾ, ਮੈਨੂੰ ਜ਼ਿੰਦਗੀ ਜਿਉਣ ਦਾ ਕੋਈ ਹੱਕ ਨਹੀਂ। ਉਹ ਸੁਸਾਈਡ ਕਰ ਗਿਆ, ਪੈਸਾ ਵੀ ਉਹਨੇ ਲੋਕਾਂ 'ਚ ਵੰਡ ਦਿੱਤਾ।
ਤੇ ਜਾਣੀ ਕਿ ਮੇਰਾ ਕਹਿਣ ਤੋਂ ਭਾਵ ਕਿ ਸਾਡੇ ਪ੍ਰਚਾਰਕ ਜਿਹੜੀ ਗੱਲ ਕਰਦੇ ਆ ਕਿ ਯਿਸੂ ਮਸੀਹ ਦੇ ਤੇਰਾਂ ਦੇ ਤੇਰਾਂ ਚੇਲੇ ਹੀ ਮੁੱਕਰ ਗਏ। ਪਹਿਲਾਂ ਤੇਰਾਂ ਚੇਲੇ ਹੀ ਹੈ ਨਹੀਂ ਸੀਗੇ, ਬਾਰਾਂ ਸੀ। ਬਾਰਾਂ ਚੋਂ ਇੱਕ ਨੇ ਗਦਾਰੀ ਕੀਤੀ ਆ, ਗਿਆਰਾਂ ਨੇ ਡਟ ਕੇ ਬਾਅਦ ਚ ਪ੍ਰਚਾਰ ਕੀਤਾ। ਇਸ ਕਰਕੇ ਵੀਰੋ, ਗਲਤ ਮੁਹਾਵਰੇ ਆਪਣੇ ਆਪ ਹੀ ਘੜ ਕੇ ਨਾ ਪੇਸ਼ ਕਰੋ, ਕਿਉਂਕਿ ਅੱਜ ਸਿੱਖ ਜਿਹੜਾ ਆ ਦੁਨੀਆ ਦੇ ਵਰਲਡ ਦੇ ਕੋਨੇ-ਕੋਨੇ 'ਚ ਰਹਿੰਦਾ। ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਉਹ ਹਰ ਜਗ੍ਹਾ ਪਹੁੰਚਦੀਆਂ। ਇਸ ਕਰਕੇ ਜ਼ਰੂਰੀ ਨਹੀਂ ਵੀ ਤੁਸੀਂ ਇਹ ਗੱਲ ਇਸ ਤਰੀਕੇ ਨਾਲ ਬੋਲੋ ਕਿ ਬਾਹਰ ਰਹਿ ਰਹੇ ਸਿੱਖਾਂ ਨੂੰ ਮੁਸ਼ਕਲਾਂ ਮੁਸੀਬਤਾਂ ਆਉਣ, ਉਹਨਾਂ ਨੂੰ ਦੂਸਰੇ ਧਰਮਾਂ ਦੇ ਲੋਕ ਨਫ਼ਰਤ ਕਰਨ, ਕਿ ਉਹ ਕਹਿਣ ਕਿ ਤੁਹਾਡੇ ਪ੍ਰਚਾਰਕ ਸਾਡੇ ਬਾਰੇ ਗਲਤ ਕਿਉਂ ਪ੍ਰਚਾਰ ਕਰਦੇ ਨੇ। ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਪ੍ਰਚਾਰਕ ਨੇ ਜਿਹੜੇ ਬੇਸਲੈਸ ਨਿਰਾਧਾਰ ਗੱਲਾਂ ਕਰਦੇ ਨੇ। ਆਖੇ ਜੀ ਸਭਾ ਦੇ ਵਿੱਚੋਂ ਸੰਤਰੇ ਆਏ ਫੜ ਕੇ ਦੇ ਦਿੱਤੇ। ਇੱਕ ਪਿੱਛੇ ਜਿਹਾ ਪ੍ਰਚਾਰਕ ਮੈਂ ਸੁਣਿਆ ਕਿ ਮਹਾਰਾਣੀ ਵਿਕਟੋਰੀਆ, ਹਰਨਾਮ ਸਿੰਘ ਜਿਹੜਾ ਬਾਬਾ ਹੋਇਆ ਪਹਿਲਾਂ ਕੋਈ ਸਾਧ, ਅਖੇ ਉਹਦੀ ਉਹਦੀ ਜਿਹੜੀ ਕੁੱਤੀ ਸੀਗੀ, ਉਹ ਕੁੱਤੀ ਸੀਗੀ ਉਹ ਮਹਾਰਾਣੀ ਵਿਕਟੋਰੀਆ, ਤੇ ਜਦੋਂ ਮਰ ਗਈ ਤੇ ਬਾਅਦ ਵਿੱਚ ਉਹਨੇ ਮਹਾਰਾਣੀ ਵਿਕਟੋਰੀਆ ਦੇ ਰੂਪ ਦੇ ਵਿੱਚ ਜਨਮ ਲਿਆ। ਉਹ ਦੱਸੋ ਯਾਰੋ, ਜਦੋਂ ਇਸ ਗੱਲ ਦਾ ਉਹਨਾਂ ਲੋਕਾਂ ਨੂੰ ਪਤਾ ਲੱਗੂ, ਈਸਾਈਆਂ ਨੂੰ, ਉਹਨਾਂ ਨੇ ਛਿੱਤਰ ਮਾਰ ਮਾਰ ਕੇ ਮੜ੍ਹ ਪੋਲਾ ਕਰ ਦੇਣਾ ਬਾਹਰਲੇ ਜਿਹੜੇ ਬਾਹਰ ਲੋਕ ਸਿੱਖ ਸਿੱਖ ਰਹਿੰਦੇ ਨੇ। ਈਸਾਈ ਧਰਮ ਦੁਨੀਆ ਦੇ ਉੱਪਰ ਸਭ ਤੋਂ ਵੱਡਾ ਧਰਮ ਹੈ, ਫੈਲ ਚੁੱਕਿਆ। ਉਹਨਾਂ ਨੇ ਹੱਕ ਸੱਚ ਤੇ ਪਹਿਰਾ ਦਿੱਤਾ ਔਰ ਕੁੱਲੀ ਗੁੱਲੀ ਜੁੱਲੀ ਰੋਟਾ ਰੋਟੀ ਕੱਪੜਾ ਔਰ ਮਕਾਨ ਲੋਕਾਂ ਦੀ ਬਾਂਹ ਫੜੀ ਹੈ। ਉਹਨਾਂ ਨੇ ਅਸਲ ਧਰਮ ਦੀ ਨਬਜ ਨੂੰ ਪਛਾਣਿਆ, ਉਹਨੂੰ ਪ੍ਰੈਕਟੀਕਲ ਲਾਗੂ ਕੀਤਾ ਔਰ ਦੁਨੀਆ ਦਾ ਮਹਾਨ ਧਰਮ ਇਸ ਵੇਲੇ ਮੰਨਿਆ ਜਾਂਦਾ। ਇਸ ਕਰਕੇ ਜ਼ਰੂਰੀ ਨਹੀਂ ਕਿ ਸਾਡੇ ਪ੍ਰਚਾਰਕਾਂ ਨੂੰ ਕਿ ਉਹਨਾਂ ਦੇ ਅਸੀਂ ਈਸਾਈ ਧਰਮ ਦੀ ਜਿਹੜੀ ਹੈ ਉਹਨਾਂ ਦੀ ਗਲਤ ਤਰੀਕੇ ਨਾਲ ਉਹਨਾਂ ਨੂੰ ਪੇਸ਼ ਕੀਤਾ ਜਾਵੇ। ਆਪਾਂ ਆਪਣੇ ਧਰਮ ਦਾ ਪ੍ਰਚਾਰ ਕਰਨਾ। ਹਾਂ, ਦੂਏ ਧਰਮ ਦੀਆਂ ਜਿਹੜੀਆਂ ਕੁਰੀਤੀਆਂ, ਜਿਹੜੇ ਮਨੁੱਖੀ ਹੱਕਾਂ ਦੀ ਵਾਇਲੇਸ਼ਨ ਕਰਦੇ ਆ, ਉਹਨਾਂ ਦੇ ਉੱਪਰ ਡਟ ਕੇ ਚੋਟਾਂ ਮਾਰੋ, ਉਹਨਾਂ ਨੂੰ ਪੇਸ਼ ਕਰੋ, ਪਰ ਇਹ